ਬਾਣੀ ਪ੍ਰਭ ਕੀ, ਕੀ ਦਾ ਮਤਲਬ ਦੀ, ਜਿਹੜੀ ਗੁਰੂ ਦੀ ਪ੍ਰਭੂ ਦੀ ਬੋਲ ਆ ਨਾ, ਇਹ ਕਿਵੇਂ ਸਾਡਾ ਮਨ ਮੰਨੂਗਾ ਵੀ ਵਾਕਈ ਬਾਣੀ ਦਾ ਮਤਲਬ ਇੱਥੇ ਬੋਲੀ ਬਣਿਆ? ਉਹ ਵੀ ਇੱਕ ਤੁਕ ਦਾ ਸਹਾਰਾ ਲੈ ਲੈਂਦੇ ਆ, ਬਾਣੀ ਹੀ ਸਾਨੂੰ ਸਮਝਾਉਂਦੀ ਹੈ। ਕਹਿੰਦੇ ਦਸਵੇਂ ਪਾਤਸ਼ਾਹ, ਸ਼ਬਦ ਹਿਰਦੈ ਹੈ ਮੇਰੋ। ਕਹਿੰਦੇ ਜਿਹੜਾ ਸ਼ਬਦ ਹੈ ਨਾ, ਸ਼ਬਦ ਵੀ ਗੁਰੂ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਵੀ ਗੁਰੂ। ਕਹਿੰਦੇ ਜਿਹੜਾ ਇਹ ਸ਼ਬਦ ਹੈ ਨਾ, ਹਿਰਦੈ, ਦੋ ਦਲਾਵਾਂ ਲੱਗੀਆਂ। ਕਹਿੰਦੇ ਮੇਰੇ ਹਿਰਦੇ ਦੀ ਆਵਾਜ਼ ਹੈ ਇਹ, ਇਹ ਮੇਰੇ ਬੋਲ ਹੈ, ਮੈਂ ਬੋਲ ਕੇ ਲਿਖਾਏ ਹੈ। ਸ਼ਬਦ ਹਿਰਦੇ ਹੈ ਮੇਰੋ, ਮੇਰੇ ਮੇਰੇ ਹਿਰਦੇ ਦੀ ਆਵਾਜ਼ ਹੈ। ਤੁਸੀਂ ਕੀ ਕਰਨਾ ਹੈ, ਅਸੀਂ ਕੀ ਕਰਨਾ ਹੈ? ਕਹਿੰਦੇ ਮਿਲੀਐ ਸੰਝ ਸਵੇਰੋ, ਤੁਸੀਂ ਮਿਲਣਾ ਇੱਥੇ ਆ ਕੇ। ਸੰਝ ਦਾ ਮਤਲਬ ਸ਼ਾਮ ਤੇ ਸਵੇਰੋ ਦਾ ਮਤਲਬ ਸਵੇਰ। ਦੋ ਟਾਈਮ ਸਵੇਰ ਸ਼ਾਮ ਮਿਲਣਾ ਇੱਥੇ ਆ ਕੇ। ਮੈਂ ਗੱਲਾਂ ਕਰਨੀਆਂ, ਤੁਸੀਂ ਸੁਣਨੀਆਂ। ਸਿਆਣਾ ਬਜ਼ੁਰਗ ਕੋਈ ਸਾਨੂੰ ਸਮਝਾਵੇ, ਗੱਲਾਂ ਕਰੇ ਤੇ ਅਸੀਂ ਸੁਣਦੇ ਹਾਂ ਨਾ ਬੜੇ ਧਿਆਨ ਨਾਲ। ਇਹਦੀਆਂ ਗੱਲਾਂ ਇਹਦੀਆਂ ਗੱਲਾਂ ਵੀ ਸੁਣਨੀਆਂ। ਕਦੋਂ ਦੇ ਬੈਠੇ ਆਪਾਂ ਬਾਣੀ ਸੁਣਦੇ ਹਾਂ, ਕੋਈ ਇੱਕ ਗੱਲ ਯਾਦ ਹੈ ਸੁਖਮਨੀ ਸਾਹਿਬ ਦੀ ਵੀ ਸਾਨੂੰ ਕੀ ਕਹੀ ਗਈ ਹੈ? ਗੱਲਾਂ ਹੀ ਆ ਨਾ ਇਹ। ਡਰੀਏ ਨਾ ਵੀ ਬਾਣੀ ਕੋਈ ਹਊਆ, ਨਹੀਂ ਨਹੀਂ ਨਹੀਂ, ਗੱਲਾਂ। ਵੇ ਆਫ ਲਾਈਫ ਦਾ ਮਤਲਬ ਹੈ ਸਾਡੀ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਸਮਝਾਇਆ ਗਿਆ ਸਾਨੂੰ। ਪੁੱਤ ਐਂ ਚੱਲੇਗਾ ਤਾਂ ਐਂ ਹੋਊਗਾ, ਤੇਰੇ ਅੰਦਰਲੇ ਹਿਰਦੇ ਘਰ ਦਾ ਨੁਕਸਾਨ ਹੋਊਗਾ, ਐਂ ਚੱਲੇਗਾ ਤਾਂ ਐਂ ਹੋਊਗਾ। ਜਿਵੇਂ ਬਾਹਰੋਂ ਸਾਨੂੰ ਟੀਚਰ ਸਮਝਾਉਂਦੇ ਆ, ਪਹਿਲਾਂ ਮਾਂ-ਬਾਪ ਸਮਝਾਉਂਦੇ ਆ, ਫਿਰ ਟੀਚਰ ਸਮਝਾਉਂਦੇ ਆ, ਤੇ ਇਹ ਟੀਚਰ ਗੁਰੂ, ਗੁਰੂ ਤੋਂ ਵੱਡਾ ਟੀਚਰ ਕੌਣ ਹੈ? ਕਹਿੰਦੇ ਬਾਣੀ ਪ੍ਰਭ ਕੀ ਸਭ ਕੋ ਬੋਲੇ, ਹਰ ਇੱਕ ਨੂੰ ਬੋਲ ਕੇ ਦੱਸਦੀ ਹੈ। ਕੀ ਦੱਸਦੀ ਹੈ? ਕਹਿੰਦੇ ਸ਼ਬਦ ਹਿਰਦੇ ਹੈ ਮੇਰੋ, ਮਿਲੀਏ ਸੰਝ ਸਵੇਰੋ। ਤੇ ਮਿਲ ਕੇ ਆ ਗਏ ਨਾ ਆਪਾਂ ਹੁਣ ਇੱਥੇ ਮਿਲ- ਮਿਲੇ ਆ ਸਾਰੇ ਜਾਣੇ, ਤੇ ਮਿਲ ਕੇ ਆਪਾਂ ਗੱਲ ਸੁਣਨੀ ਹੈ ਇਹਦੀ। ਜੇ ਸੁਣੀ ਹੈ ਤਾਂ ਯਾਦ ਹੋਊ ਜ਼ਰੂਰ। ਜਦੋਂ ਆਪਾਂ ਕਿਸੇ ਦੀ ਕੋਈ ਗੱਲ ਕਰਦਾ ਹੈ ਤੇ ਆਪਾਂ ਕਹਿੰਦੇ ਆ ਵੀ ਦੁਬਾਰਾ ਦੱਸੀ, ਮੈਨੂੰ ਪਤਾ ਨਹੀਂ ਲੱਗਾ ਕੀ ਕਿਹਾ ਸੀ, ਤਾਂ ਆਪਾਂ ਕੀ ਜਵਾਬ ਦਿੰਦੇ ਆ ਵੀ ਤੇਰਾ ਧਿਆਨ ਕਿੱਥੇ ਸੀ, ਤੂੰ ਸੁਣੀ ਨਹੀਂ? ਉਹ ਕਹਿੰਦਾ ਵੀ ਮੇਰਾ ਧਿਆਨ ਹੋਰ ਪਾਸੇ ਸੀ। ਫਿਰ ਜ਼ਰੂਰ ਆਪਾਂ ਨੂੰ ਇੱਕ ਤੁਕ ਤਾਂ ਇੱਕ ਗੱਲ ਉਹਨਾਂ ਦੀ ਯਾਦ ਹੋਣੀ ਚਾਹੀਦੀ ਹੈ, ਜੇ ਆਪਾਂ ਧਿਆਨ ਨਾਲ ਇੱਥੇ ਬੈਠ ਕੇ ਸੁਣੀ ਆ ਤਾਂ। ਪਰਮਾਤਮਾ ਸਾਨੂੰ ਇਹੀ ਸਮੱਤ ਬਖਸ਼ੇ ਕਿ ਜਦੋਂ ਅਸੀਂ ਗੁਰੂ ਕੋਲੇ ਆ ਕੇ ਮਿਲਦੇ ਆਂ ਤੇ ਉਹਨਾਂ ਦੀ ਗੱਲ ਨੂੰ ਅਸੀਂ, ਕਥਾ ਦਾ ਮਤਲਬ ਹੀ ਗੱਲਾਂ ਹੁੰਦੀਆਂ, ਉਹਨੂੰ ਸੁਣਨਾ ਅਸੀਂ ਵੀ ਸਾਨੂੰ ਇਹ ਕੀ ਕਹਿੰਦੇ ਆ। ਤੇ ਜੇ ਵੱਡੇ ਦੀ ਗੱਲ ਇਗਨੋਰ ਕਰ ਦਈਏ, ਨਾ ਸੁਣੀਏ, ਤਾਂ ਉਹ ਕੀ ਸੋਚੂ ਮਨ ਵਿੱਚ ਵੀ ਮੇਰੀ ਗੱਲ ਸੋਚੀ ਨਹੀਂ ਨਾ ਤੇ ਸੁਣੀ ਨਹੀਂ ਧਿਆਨ ਨਾਲ। ਇਹ ਇਹਦਾ ਨਹੀਂ ਸਾਨੂੰ ਡਰ, ਇਹ ਨਹੀਂ ਸੋਚੂਗਾ ਵੀ ਮੇਰੀ ਗੱਲ ਧਿਆਨ ਨਾਲ ਕਿਹੜਾ, ਉਹਨੂੰ ਸਭ ਪਤਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹਨੂੰ ਕੱਲਾ ਨਤਮਸਤਕ ਹੋਣ ਨਾਲ ਨਹੀਂ, ਉਹ ਤਾਂ ਸਾਨੂੰ ਦਿਸ ਜੂ, ਉਹਨੂੰ ਅੰਦਰੋਂ ਦਿਸਦਾ ਹੈ ਵੀ ਮੇਰੀ ਕਿਹਨੇ ਗੱਲ ਸੁਣੀ ਹੈ, ਕਿਹਨੇ ਧਿਆਨ ਨਾਲ ਸੁਣੀ ਹੈ। ਜਿਹਨੇ ਧਿਆਨ ਨਾਲ ਸੁਣੀ ਹੋਊਗੀ, ਜ਼ਰੂਰ ਤੁਕ ਯਾਦ ਰਹਿ ਜੂਗੀ ਸਾਨੂੰ। ਤੁਕ ਦਾ ਮਤਲਬ ਕੀ ਹੈ? ਗੱਲਾਂ। ਆਹ ਸ਼ਬਦ ਸਾਰੀਆਂ ਗੱਲਾਂ ਹੀ ਆ ਉਹਦੀਆਂ। ਕਹਿੰਦੇ ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਅਡੋਲ। ਅਡੋਲ ਦਾ ਮਤਲਬ ਐੜਾ ਮੂਹਰੇ ਲੱਗਿਆ, ਜਿਹੜਾ ਡੋਲੇ ਨਾ।
ਉਹ ਕਹਿੰਦੇ ਆਪ ਅਡੋਲ। ਕੌਣ ਅਡੋਲ? ਜਿਹਨੇ ਗੱਲਾਂ ਕੀਤੀਆਂ, ਗੁਰੂ। ਗੁਰੂ ਅਡੋਲ ਹੈ। ਆਪ ਅਡੋਲ ਨਾ ਕਬਹੂ ਡੋਲੈ। ਕੌਣ ਨਹੀਂ ਡੋਲਦਾ ਕਬਹੂ? ਅਡੋਲ ਦਾ ਤਾਂ ਮਤਲਬ ਹੀ ਨਾ ਡੋਲਣਾ ਹੋ ਗਿਆ। ਫਿਰ ਪਿੱਛੇ ਕੱਲਾ ਨੰਨਾ ਕਿਉਂ ਲਾਇਆ? ਉਹ ਕਿਹਦੇ ਵਾਸਤੇ ਲਾਇਆ? ਉਹ ਜਿਹੜਾ ਇਹਦੀ ਗੱਲ ਧਿਆਨ ਨਾਲ ਸੁਣੂਗਾ, ਉਹ ਵੀ ਕਹਿੰਦੇ ਕਦੇ ਨਹੀਂ ਡੋਲਦਾ। ਕਿੱਥੋਂ ਨਹੀਂ ਡੋਲਦਾ? ਜਿੱਥੋਂ ਮੇਰਾ ਗੁਰੂ ਨਹੀਂ ਡੋਲਿਆ। ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਾਨੂੰ ਘਰ ਛੱਡਣਾ ਪੈ ਜੇ ਨਾ, ਸਾਨੂੰ ਐਂ ਲੱਗਦਾ ਵੀ ਕਿੱਥੇ ਜਾ ਕੇ ਰਾਤ ਕੱਟਾਂਗੇ। ਜੇ ਛੱਤ ਚੋਂ ਨਿਕਲਣਾ ਪੈ ਗਿਆ ਤੇ ਕਿੱਥੇ ਜਾ ਕੇ ਰਾਤ ਰਵਾਂਗੇ। ਅਨੰਦਪੁਰ ਦਾ ਕਿਲ੍ਹਾ ਛੱਡਿਆ, ਚਾਰ ਸਪੁੱਤਰ ਵਾਰੇ, ਮਾਂ ਪਿਓ ਵਾਰਿਆ, ਸਾਰਾ ਸਰਬੰਸ ਵਾਰਿਆ, ਨਹੀਂ ਡੋਲੇ ਨਾ। ਤੇ ਆਪ ਵੇਖ ਲਈਏ ਹੁਣ ਆਪਾਂ, ਖਾਸ ਕਰਕੇ ਮੈਂ ਹੀ ਆਪ ਨੂੰ ਕਵਾਂ, ਕਥਾ ਕਰਦੀ ਆ ਨਾ, ਸੁਣਾਉਣੀ ਆ ਨਾ ਤੁਹਾਨੂੰ, ਤੇ ਦੂਜੇ ਨੰਬਰ ਤੇ ਆ ਕੀਰਤਨ ਵਾਲੇ ਵੀਰ, ਤੀਜੇ ਨੰਬਰ ਤੇ ਗਿਆਨੀ ਜੀ ਜਿਨ੍ਹਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ। ਅਸੀਂ ਖਾਸ ਕਰਕੇ ਸੋਚੀਏ, ਹੋਰ ਜਿੰਨੇ ਅੰਮ੍ਰਿਤਧਾਰੀ ਸੰਗਤ 'ਚ ਬੈਠੇ ਆ ਉਹ ਬਾਅਦ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਮਾਫ। ਸੱਚ ਜਾਣੇ ਮੇਰਾ ਅਨੁਭਵ ਇਹ ਕਹਿੰਦਾ, ਭਾਵੇਂ ਮੈਂ ਗਲਤੀ ਕਹੀ ਜਾਣ, ਪਰ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਹੀ ਹੈ। ਜਿਹੜਾ ਠੋਕ ਠੋਕ ਕੇ ਗੱਲ ਕਹਿ ਕੇ ਸਮਝਾਉਂਦਾ, ਪਹਿਲਾਂ ਤਾਂ ਉਹਨੂੰ ਸੁਣਨਾ ਚਾਹੀਦਾ ਨਾ। ਬਾਣੀ ਕਹਿੰਦੀ ਹੈ, ਮੈਂ ਕੁਛ ਨਹੀਂ ਕਹਿੰਦੀ, ਸਾਰਾ ਕੁਛ ਬਾਣੀ ਕਹਿੰਦੀ ਹੈ। ਜੱਗ ਕਊਆ, ਜੱਗ ਆ ਜਿਹੜਾ ਕਹਿੰਦੇ ਕਾਂ ਦੀ ਨਿਆਈ ਹੈ, ਕਾਂ ਹੈ ਇੱਕ ਕਿਸਮ ਦਾ। ਕਿਉਂ? ਮੁਖ ਚੁੰਝ ਗਿਆਨ, ਕਹਿੰਦੇ ਇਹਦੇ ਮੂੰਹ ਨੂੰ ਗਿਆਨ ਦੀ ਚੁੰਝ ਲੱਗੀ ਵੀ ਹੈ। ਆ ਹੁਣ ਤੁਸੀਂ ਸਾਰੇ ਸ਼ਾਂਤ ਹੋਏ ਬੈਠੇ ਆ, ਸਣੇ ਗਿਆਨੀ ਜੀ, ਸਾਰੇ ਕੀਰਤਨ ਵਾਲੇ ਵੀਰ। ਆ ਮੇਰੇ ਹੁਣ ਲੱਗਦਾ ਨਾ ਵੀ ਜਿਵੇਂ ਗਿਆਨ ਦੀ ਚੁੰਝ ਲੱਗੀ ਵੀ ਹੈ, ਇਹ ਮੈਨੂੰ ਸੁਣਨੀ ਚਾਹੀਦੀ ਹੈ, ਤੁਕ ਮੇਰੇ ਵਾਸਤੇ ਹੈ। ਕਹਿੰਦੇ ਜੱਗ ਕਊਆ ਮੁਖ ਚੁੰਝ ਗਿਆਨ ਅੰਤਰ ਲੋਭ। ਕਹਿੰਦੇ ਜਿਹਦੇ ਅੰਦਰ ਲੋਭ ਹੈ, ਕਿਹਦੇ ਅੰਦਰ ਲੋਭ ਬਣਿਆ? ਮੇਰੇ ਅੰਦਰ, ਕਿਉਂਕਿ ਗਿਆਨ ਦੀ ਚੁੰਝ ਮੈਨੂੰ ਲੱਗੀ ਹੈ ਨਾ ਹੁਣ, ਇਹ ਮੈਨੂੰ ਸੁਣਨਾ ਚਾਹੀਦਾ। ਝੂਠ ਅਭਿਮਾਨ ਬਿਨ ਨਾਵੈ ਪਾਜ ਲਹਿਗ ਨਿਦਾਨ। ਬਿਨਾਂ ਨਾਮ ਤੋਂ ਜਿਹੜੀ ਤੇਰੇ ਤੇ ਝੂਠੀ ਪਾਜ ਚੜ੍ਹੀ ਆ ਨਾ, ਜੇ ਚੜ੍ਹੀ ਆ ਤਾਂ, ਪਰ ਉਹ ਉਹ ਜਾਣਦਾ ਵੀ ਚੜ੍ਹੀ ਆ ਕਿ ਨਹੀਂ ਚੜ੍ਹੀ। ਕਹਿੰਦੇ ਪਾਜ ਤੇਰਾ ਇਹ ਲਹਿਗ ਦਾ ਮਤਲਬ ਲਹਿ ਜਾਊਗਾ, ਨਿਦਾਨ ਦਾ ਮਤਲਬ ਓੜਕ ਵੀ ਹੁੰਦਾ ਅੰਤ ਨੂੰ, ਤੇ ਮੂਰਖ ਨੂੰ ਵੀ ਕਹਿੰਦੇ ਨਿਦਾਨ। ਇਹ ਜਿੱਥੇ ਮਰਜ਼ੀ ਲਾ ਲਓ ਹੁਣ, ਮੂਰਖਾ ਜੇ ਤੇਰੇ ਅੰਦਰ ਇਹ ਚੀਜ਼ਾਂ ਹੈਗੀਆਂ ਨਾ, ਇਹ ਤੇਰਾ ਝੂਠਾ ਪਾਜ ਜਿਹੜਾ ਚੜ੍ਹਿਆ ਲਹਿ ਜਾਣਾ ਜਾਂ ਅੰਤ ਨੂੰ ਲਹਿ ਜਾਣਾ। ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਿਤੇ ਨਾ ਕਿਤੇ ਤਾਂ ਮੂਹਰੇ ਆ ਹੀ ਜਾਣੀ ਅਸਲੀਅਤ। ਕਹਿੰਦੇ ਉਹ ਆਪ ਦੇਖੋ ਤੂੰ ਆ ਵਾਹਿਗੁਰੂ ਆਪ ਅਡੋਲ ਨਾ ਕਬਹੂ ਡੋਲੇ। ਜਿਹੜਾ ਇਹਦਾ ਸਹਾਰਾ ਲੈ ਲੂਗਾ ਨਾ, ਉਹ ਕਹਿੰਦੇ ਕਦੇ ਨਹੀਂ ਡੋਲਦਾ, ਭਾਵੇਂ ਤੇ ਜਿੰਨੇ ਮਰਜ਼ੀ ਦੁੱਖ ਆਈ ਜਾਣ। ਉਹ ਇੰਨਾ ਕੁਛ ਛੱਡ ਕੇ ਨਹੀਂ ਡੋਲਿਆ, ਤੇ ਅਸੀਂ ਅਸੀਂ ਆਪਦੇ ਦੁੱਖਾਂ 'ਚ ਵੇਖ ਲਓ, ਅਸੀਂ ਕਦੇ ਸੋਚਿਆ ਵੀ ਗੁਰੂ ਨੇ ਕਿੰਨੇ ਦੁੱਖ ਝੱਲਿਆ ਸਾਡੇ ਪਿੱਛੇ ਗੁਰੂਆਂ ਨੇ, ਉਹਦੇ ਦੁੱਖਾਂ ਪਿੱਛੇ ਕਦੇ ਰੋਏ ਆ? ਸੱਚੇ ਦਿਲੋਂ ਝਾਤੀ ਮਾਰਿਓ ਵੀ ਗੁਰੂ ਨੇ ਕਿੰਨੇ ਦੁੱਖ ਝੱਲੇ ਆ, ਉਹਦੇ ਦੁੱਖਾਂ ਪਿੱਛੇ ਕਦੇ ਚੇਤਾ ਕਰਕੇ ਅਸੀਂ ਰੋਏ ਆ ਜਾਂ ਉਹਦੇ ਪੁੱਤਾਂ ਪਿੱਛੇ ਰੋਏ ਆ? ਆਪਦੇ ਦੁੱਖਾਂ ਪਿੱਛੇ ਤੇ ਆਪਦੇ ਪੁੱਤਾਂ ਪਿੱਛੇ ਧਾਹਾਂ ਮਾਰਦੇ ਆ।
ਉਹਦੇ ਪਿੱਛੇ ਨਹੀਂ, ਉਹ ਨਹੀਂ ਡੋਲਿਆ। ਕਹਿੰਦੇ ਜਿਹੜਾ ਸੱਚੇ ਦਿਲ ਉਹਦਾ ਸਹਾਰਾ ਲੈ ਲੂਗਾ ਨਾ, ਨਾ ਉਹ ਆਪਦੇ ਦੁੱਖਾਂ 'ਚ ਡੋਲੂਗਾ, ਨਾ ਆਪਦੇ ਪੁੱਤਾਂ ਤੇ ਡੋਲੂਗਾ, ਕਿਸੇ ਚੀਜ਼ ਤੇ ਨਹੀਂ ਡੋਲਦਾ। ਉਹ ਗੁਰੂ ਨੂੰ ਆਪਦੇ ਵਾਂਗੂ ਹਿੰਮਤ ਬਖਸ਼ ਦਿੰਦਾ ਹੈ, ਸਬਰ ਬਖਸ਼ ਦਿੰਦਾ ਹੈ, ਉਹਨੂੰ ਅਸਲੀਅਤ ਤੱਤ ਹੈ ਜਿਹੜਾ ਉਹਦਾ ਦੱਸ ਦਿੰਦਾ ਵੀ ਇਹ ਕੀ ਚੀਜ਼ ਹੈ। ਆ ਗਿਆਨੀ ਜੀ ਨੇ ਪੜ੍ਹਿਆ ਸੀ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ। ਇਹ ਤਿੰਨਾਂ ਗੁਣਾਂ ਤੋਂ ਵੱਖਰਾ ਉਹ, ਇਸ ਕੋਈ ਰੂਪ ਨਹੀਂ ਉਹਦਾ, ਕੋਈ ਰੰਗ ਨਹੀਂ, ਕੋਈ ਰੇਖਾ ਨਹੀਂ, ਆਕਾਰ ਨਹੀਂ, ਜਿਵੇਂ ਆਪਾਂ ਬੈਠੇ ਆ ਇਸ ਤਰ੍ਹਾਂ ਨਹੀਂ ਕਹਿੰਦੇ। ਤੇ ਫੇਰ ਕਿਵੇਂ ਸਾਨੂੰ ਪਤਾ ਲੱਗਦਾ? ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ। ਬੁਝਾਉਂਦਾ ਜ਼ਰੂਰ ਆ ਆਪਣੇ ਵਿੱਚੋਂ ਹੀ ਕਿਸੇ ਨੂੰ। ਕਿਹਨੂੰ ਬੁਝਾਉਂਦਾ? ਤਿਸੈ ਬੁਝਾਏ ਨਾਨਕਾ, ਕਹਿੰਦੇ ਉਹਨੂੰ ਬੁਝਾ ਦਿੰਦਾ ਹੈ ਜਿਹਦੇ ਤੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਪ੍ਰਸੰਨ ਕੱਲਾ ਖੁਸ਼ ਹੁੰਦਾ ਹੈ, ਤੇ ਸੋ ਪ੍ਰਸੰਨ ਦਾ ਮਤਲਬ ਜਿਹਦੇ ਤੇ ਬਹੁਤ ਜ਼ਿਆਦਾ ਮਹਿਲ ਹੋ ਜਾਂਦਾ, ਬਹੁਤ ਜ਼ਿਆਦਾ ਖੁਸ਼ ਹੁੰਦਾ। ਆਪਾਂ ਕਿਹਦੇ ਤੇ ਜ਼ਿਆਦਾ ਖੁਸ਼ ਹੁੰਦੇ ਆ? ਜਿਹੜਾ ਸਾਡਾ ਕਹਿਣਾ ਮੰਨਦਾ, ਸਾਡੀ ਆਗਿਆ 'ਚ ਚੱਲਦਾ, ਸਾਡੀ ਗੱਲ ਮੰਨਦਾ। ਅਫਸਰ ਕਿਹਦੇ ਤੇ ਜ਼ਿਆਦਾ ਖੁਸ਼ ਹੁੰਦਾ? ਜਿਹੜਾ ਉਹਦੇ ਉਹਦੇ ਕਹਿਣੇ ਨੂੰ ਮੰਨਦਾ। ਆਹ ਸਾਰਾ ਗੁਰੂ ਗ੍ਰੰਥ ਸਾਹਿਬ ਆਪਾਂ ਕਹਿੰਦੇ ਅੱਜ ਹੁਕਮਨਾਮਾ ਬਹੁਤ ਸੋਹਣਾ ਆਇਆ। ਇਹ ਇੱਕ ਹੁਕਮਨਾਮਾ ਸੋਹਣਾ ਆ ਗਿਆ ਬਸ, ਇਹ ਸਾਰਿਆਂ ਤੋਂ ਸੋਹਣਾ ਕਿਹੜਾ ਹੁਕਮਨਾਮਾ ਸੀ? ਸਾਰਿਆਂ ਤੋਂ ਸੋਹਣਾ ਕਿਹਨੂੰ ਕਹਿੰਦੇ ਆ? ਸਾਰਿਆਂ ਤੋਂ ਸੋਹਣਾ ਹੁਕਮਨਾਮਾ ਸਾਰਾ ਗੁਰੂ ਗ੍ਰੰਥ ਸਾਹਿਬ ਹੁਕਮਨਾਮਾ ਹੈ, ਜਿੱਥੋਂ ਮਰਜ਼ੀ ਕੱਢ ਲਓ, ਭਾਵੇਂ ਮਰਗ ਦੇ ਸ਼ਲੋਕ ਕਿਉਂ ਨਾ ਹੋਣ, ਸਾਰੇ ਸੋਹਣੇ ਆ। ਉਹ ਜ਼ਿਆਦਾ ਸੋਹਣੇ ਆ ਕਿਉਂਕਿ ਬੰਦੇ ਦੇ ਦਿਮਾਗ ਤੇ ਸੱਟ ਵੱਜਦੀ ਵੀ ਮੈਂ ਵੀ ਮਰਨਾ ਹੈ। ਮੌਤ ਹੀ ਭੁੱਲੀ ਆ ਨਾ ਬੰਦੇ ਨੂੰ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਲਾਹਨਤ ਪਾਤੀ ਸਾਨੂੰ। ਤ੍ਰਿਗ ਪਤਾ ਕਿਹਨੂੰ ਕਹਿੰਦੇ ਆ? ਸੌ ਵਾਰ ਕਿਸੇ ਦਾ ਮੂੰਹ ਫਟਕਾਰ ਦਈਏ ਤੇ ਇੱਕ ਵਾਰੀ ਤ੍ਰਿਗ, ਤੇ ਗੁਰਬਾਣੀ ਦੇ ਵਿੱਚ ਦੋ ਦੋ ਵਾਰੀ ਤ੍ਰਿਗ ਤ੍ਰਿਗ ਸਾਨੂੰ ਕਿਹਾ ਵਾ। ਕਦੇ ਦਿਮਾਗ 'ਚ ਆਉਂਦਾ ਸਾਡੇ ਵੀ ਸਾਨੂੰ ਕਿੰਨੀ ਲਾਹਨਤ ਪਾਈ ਹੈ ਬਾਣੀ ਨੇ? ਨਹੀਂ। ਸਾਨੂੰ ਪਰਮਾਤਮਾ ਕਿਰਪਾ ਕਰੇ ਇਸ ਚੀਜ਼ ਨੂੰ, ਕਿਤੇ ਸਾਡੇ ਤੇ ਵੀ ਇਹ ਇਸ ਤਰ੍ਹਾਂ ਮਹਿਲ ਹੋ ਜੇ, ਸੋ ਪ੍ਰਸੰਨ ਹੋ ਜੇ, ਸਾਨੂੰ ਵੀ ਇਸ ਚੀਜ਼ ਦਾ ਪਤਾ ਲੱਗ ਜੇ ਵੀ ਇਹ ਕੀ ਚੀਜ਼ ਹੈ। ਇਹ ਬਸ ਉਹੀ ਟਾਈਮ ਦੇਤਾ ਵੀਹ ਮਿੰਟ ਲਾਉਣੇ ਆ ਤੇ ਵੀਹ ਮਿੰਟਾਂ 'ਚ ਇੱਕ ਪਦੇ ਦੀ ਕਥਾ ਕਰਨੀ ਹੈ ਫਟਾਫਟ। ਨਹੀਂ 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 ਨਹੀਂ। ਭਾਵੇਂ ਕਹਿੰਦੇ ਆ ਨਾ, ਇੱਥੇ ਸੁਖਮਨੀ ਸਾਹਿਬ 'ਚ ਪੜ੍ਹ ਕੇ ਗਏ ਗਿਆਨੀ ਜੀ, ਕਿਣਕਾ ਏਕ ਜਿਸ ਜੀਅ ਵਸਾਵੈ, ਜਿਹਦੇ ਜੀਅ ਵਿੱਚ ਹਿਰਦੇ ਵਿੱਚ ਇੱਕ ਕਿਣਕਾ ਵਸਾ ਦੇਵੇ ਉਹ, ਕਿਣਕਾ ਇੱਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਜਾਵੇ। ਕਹਿੰਦੇ ਉਹਦੀ ਤਾਂ ਕੀ ਦਾ ਮਤਲਬ ਉਹਦੀ, ਉਹਦੀ ਕਿਹਦੀ? ਜਿਹਦੇ ਜੀਅ ਦੇ ਵਿੱਚ ਇੱਕ ਕਿਣਕਾ ਵਸਾਤਾ, ਕਹਿੰਦੇ ਉਹਦੀ ਮਹਿਮਾ ਵਡਿਆਈ ਗਿਣੀ ਨਹੀਂ ਜਾ ਸਕਦੀ, ਕਰ ਹੀ ਨਹੀਂ ਸਕਦੇ ਤੁਸੀਂ ਉਹਦੀ ਵਡਿਆਈ। ਹਾਏ ਹਾਏ, ਉਹ ਉਹ ਕੀ ਗੱਲ, ਉਹਦਾ ਸਾਨੂੰ ਕਿਵੇਂ ਪਤਾ ਲੱਗੂਗਾ ਵੀ ਇਹਦੇ ਅੰਦਰ ਕਿਣਕਾ ਵਸ ਗਿਆ? ਕਿਉਂਕਿ ਸਾਨੂੰ ਵੀ ਇਸ ਚੀਜ਼ ਦੀ ਤਾਂਘ ਪਵੇ ਵੀ ਅਸੀਂ ਵੀ ਕਿਣਕਾ ਵਸਾਈਏ, ਗੁਰੂ ਨੂੰ ਕਹੀਏ ਸਾਡੇ ਹਿਰਦੇ 'ਚ ਵੀ ਕਿਣਕਾ ਵਸਾ ਦੇ, ਪਤਾ ਤਾਂ ਲੱਗੇ ਕਿਵੇਂ ਕਿਣਕਾ ਵਸਿਆ ਕਿਸੇ ਦੇ। ਅਗਲੀ ਤੁਕ 'ਚ ਕਿਣਕਾ ਇਸ ਦੀ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੋ। ਕਾਂਖੀ ਹੁੰਦੀ ਖਿੱਚ, ਏਕੈ ਇੱਕ ਤੇਰੀ ਹੀ, ਕਾਂਖੀ ਏਕੈ, ਦਰਸ ਦਾ ਮਤਲਬ ਦਰਸ਼ਨ, ਤੇਰੇ ਦਰਸ਼ਨਾਂ ਦੀ ਖਿੱਚ ਹੁੰਦੀ ਉਹਦੇ ਅੰਦਰ, ਹੋਰ ਉਹਨੂੰ ਕੁਛ ਨਹੀਂ ਚਾਹੀਦਾ ਹੁੰਦਾ, ਉਹ ਦੁਨੀਆ ਵਾਲੀਆਂ ਚੀਜ਼ਾਂ ਨਹੀਂ ਮੰਗਦਾ। ਕਾਂਖੀ ਏਕੈ ਦਰਸ ਤੁਹਾਰੋ, ਤੁਹਾਰੋ ਦਾ ਮਤਲਬ ਤੇਰੇ, ਤੇਰੇ ਦਰਸ਼ਨਾਂ ਦੀ ਇੱਕ ਖਿੱਚ ਹੁੰਦੀ ਉਹਦੇ ਅੰਦਰ, ਹੋਰ ਕੋਈ ਖਿੱਚ ਨਹੀਂ ਹੁੰਦੀ। ਸਾਨੂੰ ਜਿਹੜੀ ਚੀਜ਼ ਦੀ ਖਿੱਚ ਹੋਊਗੀ ਅਸੀਂ ਉਸ ਉਹੀ ਚੀਜ਼ ਮੰਗਾਂਗੇ, ਇੱਥੇ ਆ ਕੇ ਵੀ ਉਹੀ ਮੰਗਾਂਗੇ। ਸਾਨੂੰ ਪੁੱਤ ਚਾਹੀਦਾ, ਸਾਨੂੰ ਆਹ ਨੌਕਰੀਆਂ ਚਾਹੀਦੀਆਂ, ਸਾਡਾ ਆਹ ਕੰਮ ਬਣ ਜੇ, ਉਹ ਖਿੱਚ ਆ ਸਾਡੇ ਅੰਦਰ। ਕਹਿੰਦੇ ਉਹਦੇ ਅੰਦਰ ਇੱਕ ਤੇਰੀ ਦਰਸ਼ਨਾਂ ਦੀ ਖਿੱਚ ਹੁੰਦੀ ਹੈ। ਨਾਨਕ ਉਣ ਸੰਗ, ਕਿਹਦੇ ਸੰਗ? ਜਿਹਦੇ ਅੰਦਰ ਤੂੰ ਕਿਣਕਾ ਵਸਾਇਆ, ਜਿਹਨੂੰ ਸਿਰਫ ਤਾਂ ਸਿਰਫ ਤੇਰੇ ਦਰਸ਼ਨਾਂ ਦੀ ਖਿੱਚ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਨੂੰ ਵੀ ਕਹਿੰਦੇ ਉਹਦਾ ਸੰਗ ਕਰਾ ਕੇ, ਨਾਨਕ ਉਣ ਸੰਗ ਮੋਹਿ ਉਧਾਰੋ, ਮੇਰਾ ਵੀ ਉਧਾਰ ਕਰ ਦੇ। ਜੇ ਗੁਰੂ ਨਾਨਕ ਦੇਵ ਜੀ ਇਹ ਚੀਜ਼ ਮੰਗਦੇ ਆ ਤੇ ਸਾਨੂੰ ਕਿਉਂ ਨਹੀਂ ਇਹ ਮਨ ਦੇ ਵਿੱਚ ਆਉਂਦੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੇ ਗੁਰੂ ਆ? ਕੌਣ ਆ ਉਹ? ਉਹ ਕੌਣ ਆ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ? ਬਾਣੀ 'ਚ ਹੀ ਸਾਰਾ ਕੁਝ ਬਾਣੀ 'ਚ ਹੀ। ਕਹਿੰਦੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਹੈ ਆਪ ਹੀ ਹਰ, ਹਰ ਕੌਣ ਹੈ? ਜਿਹਨੂੰ ਗੋਡ ਕਹਿੰਦੇ ਆਪਾਂ ਹਰੀ। ਕਹਿੰਦੇ ਉਹ ਜੋਤ ਦੇ ਰੂਪ ਵਿੱਚ ਆਪ ਹੀ ਪਰਮਾਤਮਾ ਹਰੀ ਗੁਰੂ ਨਾਨਕ ਕਹਾਇਆ। ਫਿਰ ਉਹ ਜੋਤ ਹੈ ਜਿਹੜੀ ਉਹ ਦੂਜੇ ਗੁਰੂ ਚ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਉਹੀ ਜੋਤ ਉਹੀ ਜੁਗਤੀ ਤੇ ਸਹਿ ਪਤੀ ਪਰਮਾਤਮਾ, ਉਹਨੇ ਸਿਰਫ ਕਾਇਆ ਹੀ ਪਲਟੀ ਹੈ। ਗੁਰੂ ਅੰਗਦ ਦੇਵ ਜੀ ਬਣ ਗਏ। ਦਸਾਂ ਗੁਰੂਆਂ ਤੱਕ ਉਹੀ ਜੋਤ ਉਹੀ ਜੁਗਤੀ ਤੇ ਕਾਇਆ ਹੀ ਪਲਟੀ ਹੈ ਨਾ। ਕਾਇਆ ਸਰੀਰ ਨੂੰ ਕਹਿੰਦੇ ਆ, ਸਰੀਰ ਹੀ ਹੋਰ ਬਣ ਗਿਆ, ਅੰਦਰੋਂ ਤਾਂ ਉਹੀ ਹੈ। ਇਹ ਹੈ ਗੁਰੂ ਗ੍ਰੰਥ ਸਾਹਿਬ, ਦਸਾਂ ਗੁਰੂਆਂ ਦੀ ਦੇਹ, ਇਹੀ ਹੈ ਸਾਰਾ ਕੁਛ, ਇਦੋਂ ਪਾਸੇ ਕੁਛ ਨਹੀਂ, ਸਾਰੀ ਚੀਜ਼ ਥੱਲੇ ਹੈ। ਜੇ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਆ ਜੇ ਨਾ, ਇਦੋਂ ਉੱਤੇ ਕੁਛ ਵੀ ਨਹੀਂ। ਆਪ ਅਡੋਲ ਨਾ ਕਬਹੂ ਡੋਲੇ, ਤੂੰ ਮੇਰੋ ਮੇਰ ਪਰਬਤ ਸੁਆਮੀ। ਮੇਰ ਪਰਬਤ, ਸੁਮੇਰ ਪਰਬਤ ਜਿਹਨੂੰ ਕਹਿੰਦੇ ਸਭ ਤੋਂ ਉੱਚਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਗਹੀ ਹੁੰਦੀ ਪਕੜੀ, ਕਹਿੰਦੇ ਮੈਂ ਤੇਰੀ ਓਟ ਪਕੜ ਲਈ। ਨਾ ਤੁਮ ਡੋਲੋ, ਮੈਨੂੰ ਪਤਾ ਤੂੰ ਡੋਲਣਾ ਨਹੀਂ। ਆਵੇ ਬਾਣੀ ਚ ਪੜ੍ਹਿਆ ਨਾ, ਆਪ ਅਡੋਲ ਨਾ ਕਬਹੂ ਡੋਲੇ, ਜਿਹੜਾ ਇਹਦਾ ਸਹਾਰਾ ਲੈ ਲੂ ਉਹ ਕਦੇ ਨਹੀਂ ਡੋਲਦਾ, ਜਿੰਨੇ ਮਰਜ਼ੀ ਪਹਾੜ ਜਿੱਡੇ ਦੁੱਖ ਆ ਜਾਣ ਭਾਵੇਂ। ਕਹਿੰਦੇ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ। ਜਦੋਂ ਤੂੰ ਡੋਲਣਾ ਨਹੀਂ ਤਾਂ ਮੈਂ ਡਿੱਗਣਾ ਕਿੱਥੋਂ ਹੈ? ਜਿਹੜਾ ਡੋਲੂਗਾ ਉਦੋਂ ਉਹੀ ਡਿੱਗੂ ਨਾ, ਉਹਨੇ ਜਦੋਂ ਡੋਲਣਾ ਹੀ ਨਹੀਂ ਤੇ ਅਸੀਂ ਕਿੱਥੋਂ ਡਿੱਗਾਂਗੇ ਫਿਰ?
ਰੱਖ ਲੀਨੀ ਹਰ ਮੇਰੀ, ਹਰੀ ਨੇ ਰੱਖ, ਰੱਖਣ ਦਾ ਮਤਲਬ ਕੀ ਹੁੰਦਾ? ਰੱਖ ਲੀਨੀ। ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਹੈ, ਕੋਈ ਵੱਡੀ ਤਕਲੀਫ ਆਉਂਦੀ ਹੈ, ਆਪਾਂ ਪਤਾ ਲੈਣ ਜਾਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਨਾ ਕਿਤੇ ਅੱਖ ਤੇ ਸੱਟ ਵੱਜ ਗਈ ਜਾਂ ਇੱਥੇ ਸੱਟ ਵੱਜ ਗਈ, ਉਹ ਘਰ ਦੇ ਪਤਾ ਕੀ ਕਹਿੰਦੇ ਆ? ਰੱਬ ਨੇ ਹੱਥ ਦੇ ਕੇ ਰੱਖ ਲਿਆ। ਰੱਖ ਲਿਆ ਦਾ ਮਤਲਬ ਬਚਾ ਲਿਆ। ਰੱਖ ਲੀਨੀ ਦਾ ਮਤਲਬ ਮੈਨੂੰ ਹਰੀ ਨੇ ਬਚਾ ਲਿਆ। ਕਿੱਥੋਂ ਬਚਾ ਲਿਆ? ਕੀ ਹੁੰਦਾ ਸੀ ਤੈਨੂੰ? ਪਹਿਲਾਂ ਤਾਂ ਮਾਂ ਦੇ ਗਰਭ 'ਚ ਬਚਾਇਆ, ਨੌ ਦਸ ਮਹੀਨੇ ਪੁੱਠਾ ਲਟਕਿਆ ਸੀ ਮੈਂ, ਔਖਾ ਹੁੰਦਾ ਸੀ, ਉੱਥੇ ਬਚਾ ਲਿਆ। ਸੱਚ ਜਾਣਿਓ ਮੇਰਾ ਅਨੁਭਵ ਇਹ ਕਹਿੰਦਾ ਉਦੋਂ ਸੌਖੇ ਸੀ, ਭਾਵੇਂ ਪੁੱਠੇ ਹੀ ਲਟਕਦੇ ਸੀ। ਮੁੱਖ ਤਲੈ ਪੈਰ ਉੱਪਰੈ ਵਸੰਦੜੋ ਪੋਥੜੇ ਥਾਏਂ, ਗੰਦੀ ਥਾਂ ਤੇ ਵਸਦਾ ਸੀ ਤੂੰ, ਮੂੰਹ ਤੇਰਾ ਥੱਲੇ ਸੀ, ਪੈਰ ਤੇਰੇ ਤਾਂਹ ਨੂੰ ਸੀ। ਨਾਨਕ ਸੋ ਧਣੀ ਕਿਉਂ ਵਿਸਾਰਿਓ, ਓਏ ਉਹ ਮਾਲਕ ਨੂੰ ਕਿਉਂ ਭੁੱਲ ਗਿਆ? ਜਿਸ ਦਾ ਉਧਰੈ ਨਾਏ, ਜਿਹਦੇ ਨਾਮ ਨਾਲ ਤੇਰਾ ਉਧਾਰ ਹੋਣਾ ਸੀ ਉਹਨੂੰ ਕਿਉਂ ਭੁੱਲ ਗਿਆ? ਉਦੋਂ ਸੌਖੇ ਸੀ, ਇੱਕ ਇੱਕ ਸਵਾਸ ਉਹਦਾ ਨਾਮ ਤਾਂ ਘੱਟੋ ਘੱਟ ਜਪਦੇ ਸੀ ਨਾ। ਵਿੱਚੋਂ ਹੀ ਜੇ ਉਹ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿੱਤ ਲਾਇਆ, ਦੁਨੀਆ ਨਾਲ ਚਿੱਤ ਜੋੜ ਲਿਆ। ਜਿਉਂ ਹੀ ਉੱਥੋਂ ਨਿਕਲਿਆ ਨਾਲ ਦੀ ਨਾਲ ਹੀ ਅੱਖਾਂ ਖੁੱਲੀਆਂ, ਦੁੱਧ ਦਿਸ ਗਿਆ, ਮਾਂ ਪਿਓ ਦੀ ਸੋਝੀ ਆ ਗਈ। ਸਾਰਾ ਕੁਛ ਬਾਣੀ ਵਿੱਚ ਦੱਸਿਆ ਵਾ ਸਾਨੂੰ। ਪਹਿਲੇ ਥਣ ਲੱਗਾ ਮੁੱਖ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਵਣ ਪੁੱਛੇ ਜਾਤ, ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਾਂ ਨਾਸ, ਨੌਵੇਂ ਧੌਲੇ ਊਭੇ ਸਾਹ। ਵੈ ਕਮਾਲ ਕੀਤੀ ਪਈ ਬਾਣੀ ਨੇ। ਕੀ ਹੈ ਇਹ? ਦਸਵੇਂ ਦੱਦਾ ਹੋਆ ਸੁਆਹ। ਦਸਵੀਂ ਅਵਸਥਾ ਜਾ ਕੇ ਦੱਦਾ ਦਾ ਬਣਿਆ, ਦਾਹ ਸੰਸਕਾਰ ਇਸੇ ਤੋਂ ਬਣਿਆ, ਸੁਆਹ ਬਣ ਗਿਆ, ਸੰਸਕਾਰ ਹੋ ਗਿਆ, ਸੁਆਹ ਬਣ ਗਿਆ। ਆਏ ਸੰਗੀਤ ਪੁਕਾਰੀ ਧਾ, ਆ ਗਏ ਸੰਗੀ ਸਾਥੀ, ਜਿੰਨੇ ਜ਼ਿਆਦਾ ਨੇੜੇ ਦੇ ਫਿਰ ਧਾਹਾਂ ਮਾਰਦੇ ਆਉਂਦੇ ਆ। ਇਹ ਕੀ ਹੈ? ਪਕੜ, ਪਕੜ ਆ ਸਾਡੀ ਬਸ। ਸਾਨੂੰ ਕਿਰਪਾ ਕਰੇ ਗੁਰੂ, ਅਸੀਂ ਕੁਛ ਨਾ ਮੰਗੀਏ ਗੁਰੂ ਤੋਂ, ਗੁਰੂ ਸਾਡੀ ਪਕੜ ਛਡਾ ਦੇ। ਜਿਵੇਂ ਤੂੰ ਛੱਡੀ ਹੈ ਨਾ ਆਪਦੀ ਪਕੜ ਮਹਿਲਾਂ ਦੀ, ਆਪਦੇ ਪੁੱਤਰਾਂ ਦੀ, ਆਪਦੇ ਸਾਰੇ ਪਰਿਵਾਰ ਦੀ ਪਕੜ ਛੱਡਤੀ। ਤੇ ਕਿਹਾ ਕੀ, ਕਿਹਾ ਕੀ ਤੂੰ ਮਾਛੀਵਾੜੇ ਦੇ ਜੰਗਲ 'ਚ ਬਹਿ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਿਹਨੂੰ ਬਣਾਇਆ ਉਹਨੇ ਮਿੱਤਰ? ਪਰਮਾਤਮਾ ਨੂੰ। ਤੇ ਅਸੀਂ ਮਿੱਤਰ ਕਿਹਨੂੰ ਬਣਾਉਣਾ? ਗੁਰੂ ਨੂੰ। ਗੁਰੂ ਵਿੱਚ ਵਿਚੋਲਾ ਨਾ, ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ। ਜੋ ਜੋ ਮੈਂ ਸੁਣਦਾ ਸੀ ਮੈਂ ਤਾਂ ਉਹੀ ਜਿਹਾ ਵੇਖ ਲਿਆ। ਕਹਿੰਦੇ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ। ਕੰਮ ਕੀ ਕਰਦਾ ਉਹ? ਕਹਿੰਦੇ ਵਿਛੜਿਆ ਮੇਲੇ ਪ੍ਰਭੂ। ਉਹ ਵਿਛੜਿਆਂ ਨੂੰ ਮਿਲਾਉਂਦਾ ਪ੍ਰਭੂ। ਗੁਰੂ ਦਾ ਨਾਂ ਇੱਥੇ ਪ੍ਰਭੂ। ਅਸੀਂ ਲੱਗਦਾ ਸਾਨੂੰ ਵੀ ਅਸੀਂ ਕਿਤੋਂ ਵਿਛੜੇ ਆ? ਆਹੀ ਤਾਂ ਲੱਗਦਾ ਨਹੀਂ। ਜੇ ਸਾਡੇ ਨਾਲ ਸਾਡੇ ਪਰਿਵਾਰ ਚੋਂ ਕੋਈ ਜੀਅ ਵਿਛੜ ਜੇ ਫੇਰ ਸਾਨੂੰ ਆਉਂਦਾ ਦੁੱਖ, ਤਾਂ ਮਾਰਦੇ ਆ। ਕਿਵੇਂ ਲੱਭਦੇ ਆ ਵੇਖੋ, ਅਸੀਂ ਪਰਮਾਤਮਾ ਨਾਲੋਂ ਵਿਛੜੇ ਵੇ ਜਨਮਾਂ ਜਨਮਾਂ ਦੇ, ਪਤਾ ਨਹੀਂ ਕਦੋਂ ਦੇ ਵਿਛੜੇ ਵੇ ਆ।
ਕਹਿੰਦੇ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਮੂਹਰੇ ਪ੍ਰਭੂ, ਅਗਲੀ ਅੱਧੀ ਤੁਕ ਦੇ ਵਿੱਚ ਹਰ। ਹਰੀ ਕੌਣ ਆ? ਜਿਹਨੂੰ ਗੋਡ ਕਹਿੰਦੇ ਆ, ਪਰਮਾਤਮਾ। ਉਹ ਹਰੀ ਦੀ ਦਰਗਾਹ ਦਾ ਵਸੀਠ ਹੁੰਦਾ ਵਿਚੋਲਾ ਜਾਂ ਵਕੀਲ ਕਹਿ ਲਓ। ਉਹ ਵਿਚੋਲਾ ਹੈ ਉਹਦੀ ਦਰਗਾਹ ਦਾ, ਉਹ ਸਾਨੂੰ ਵਿਛੜਿਆਂ ਨੂੰ ਪਰਮਾਤਮਾ ਨਾਲ ਮਿਲਾਉਂਦਾ ਹੈ। ਤੇ ਫਿਰ ਵਿਚੋਲਾ ਵਿੱਚ ਪਾਏ ਬਿਨਾਂ ਬਣ ਜੂ ਗੱਲ ਸਾਡੀ? ਜੇ ਅਸੀਂ ਇੱਕ ਕੇ ਸਿੱਧਾ ਜ਼ੋਰ ਲਾਈਏ ਵੀ ਅਸੀਂ ਝੂਠ ਬੋਲਣਾ ਛੱਡ ਦਿਓ, ਬੁਰੀ ਸੋਚ ਛੱਡ ਦਿਓ, ਇਹਨਾਂ ਪੰਜਾਂ ਤੋਂ ਚੋਰਾਂ ਤੋਂ ਛੁਡਾ ਲਓ ਆਪਦਾ ਖਹਿੜਾ, ਨਹੀਂ ਛੁੱਟਣਾ। ਬੜੇ ਜ਼ਬਰਦਸਤ ਆ ਇਹ, ਪਲਟਣਾ ਪੂਰੀ ਅੰਦਰ। ਇਹ ਤਾਂ ਗੁਰੂ ਹੀ ਹੈ। ਜਿਨ ਮਿਲ ਮਾਰੇ ਪੰਚ ਵੀਰ ਸੋ ਐਸੋ ਕੌਣ ਬਲੀ ਰੇ। ਉਹ ਦੁਨੀਆ ਦੇ ਵਿੱਚ ਇਹੋ ਜਿਹਾ ਕੌਣ ਬਲੀ ਹੈ ਜਿਹਨੇ ਮਿਲ ਕੇ, ਜਿਨ ਮਿਲ ਮਾਰੇ, ਕਿਸੇ ਨਾਲ ਮਿਲ ਕੇ ਮਾਰੇ ਆ, ਜਿਹਨੇ ਵੀ ਮਾਰੇ ਆ। ਪੰਚ ਵੀਰ, ਪੰਚ ਪੰਜ ਵੀਰ ਯੋਧੇ ਬਹਾਦਰ, ਇਹ ਕੌਣ ਆ ਕਹਿੰਦੇ ਉਹ ਹੈ ਜਾਂ ਦੁਨੀਆ ਵਿੱਚ ਗੁਰੂ ਨਾਲ ਮਿਲ ਕੇ ਮਰਨੇ ਆ ਇਹ, ਅਸੀਂ ਨਹੀਂ ਮਾਰ ਸਕਦੇ ਆਪਦੇ ਆਪ। ਪਰਮਾਤਮਾ ਕਿਰਪਾ ਕਰੇ ਕਿਤੇ ਸਾਨੂੰ ਸਮੱਤ ਬਖਸ਼ ਦੇਵੇ ਇਸ ਚੀਜ਼ ਦੀ, ਪੜ੍ਹ ਪੜ੍ਹ ਗੱਡੀ ਲੱਦੀਏ ਨਾ ਸਾਥੋਂ ਇਹ ਕੰਮ ਕਰਾਵੇ, ਸਾਨੂੰ ਸਮਝ ਪੈ ਜੇ ਸਾਨੂੰ ਬਾਣੀ ਕਹਿੰਦੀ ਕੀ ਹੈ। ਪਰ ਸਾਡਾ ਕੰਮ ਕੀ ਹੈ? ਚਾਰ ਘੰਟੇ ਦੱਬ ਕੇ ਜਿਹਦੀ ਨਿਗਾਹ ਜ਼ਿਆਦੇ ਉਹ ਦਸ ਲਾ ਲੈਂਦਾ, ਉਹ ਵੱਧ ਤੋਂ ਵੱਧ ਬਾਣੀ ਪੜ੍ਹ ਲੈਂਦੇ ਆ, ਚੰਗੀ ਗੱਲ ਆ, ਮਾੜੀ ਨਹੀਂ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਆ? ਕਹਿੰਦੇ ਮੈਂ ਗੁਣ ਸੱਚੇ ਪਾਤਸ਼ਾਹ, ਜਿਹੜੇ ਮੇਰੇ 'ਚ ਗੁਣ ਆ ਨਾ, ਮੈਂ ਦੱਸਦਾ ਤੈਨੂੰ ਆਪਦੇ ਗੁਣ। ਕਹਿੰਦੇ ਮੈਂ ਗੁਣ ਗੱਲਾਂ ਕੇ ਸਿਰ ਭਾਰ, ਗੱਲਾਂ ਦੇ ਸਿਰ ਤੇ ਭਾਰ ਇਹਨਾਂ ਚੱਕਿਆ ਪੰਡਾਂ ਬੰਨੀਆਂ ਵੀਆਂ। ਕਿਹੜੀਆਂ ਗੱਲਾਂ? ਸੰਸਾਰ ਦੀਆਂ ਗੱਲਾਂ ਕਿ ਤੇਰੀਆਂ ਗੱਲਾਂ? ਕਹਿੰਦੇ ਗੱਲੀਂ ਗੱਲਾਂ ਸਿਰਜਣਹਾਰ, ਗੱਲੀਂ ਬਹੁਵਚਨ, ਸਾਰੀਆਂ ਗੱਲਾਂ ਵਿੱਚੋਂ ਗੱਲਾਂ ਸਿਰਜਣਹਾਰ ਦੀਆਂ, ਉਹ ਕਰ ਲਓ ਜਿੰਨੀਆਂ ਹੁੰਦੀਆਂ। ਨਹੀਂ ਕਰਦੇ ਤਾਂ ਕੀ ਹੋਊਗਾ ਫਿਰ? ਸਾਨੂੰ ਕੀ ਘਾਟਾ ਪਊਗਾ ਕੋਈ? ਕਹਿੰਦੇ ਹਾਂ, ਖਾਣਾ ਪੀਣਾ ਹੱਸਣਾ ਬਾਦ, ਓਨਾ ਚਿਰ ਤੁਹਾਡਾ ਖਾਧਾ ਪੀਤਾ ਹੱਸਿਆ, ਬਾਦ ਦਾ ਮਤਲਬ ਵਿਅਰਥ, ਕਹਿੰਦੇ ਵਿਅਰਥ ਹੈ। ਖਾਣਾ ਪੀਣਾ ਹੱਸਣਾ ਬਾਦ ਕਿੰਨਾ ਚਿਰ ਵਿਅਰਥ ਹੈ? ਜਬ ਲਗ ਹਿਰਦੈ ਨਾ ਆਵੇ ਯਾਦ, ਜਿੰਨਾ ਚਿਰ ਤੇਰੇ ਹਿਰਦੇ ਦੇ ਵਿੱਚ ਉਹਦੀ ਯਾਦ ਨਹੀਂ ਨਾ ਆਉਂਦੀ, ਓਨਾ ਚਿਰ ਤੇਰੇ ਖਾਧਾ ਪੀਤਾ ਹੱਸਿਆ ਵਿਅਰਥ ਹੈ। ਕਹਿੰਦੇ ਤੂੰ ਤਾਂ ਹੁਣ ਆਪਾਂ ਸੋਚੀਏ ਵੀ ਜਿੰਨਾ ਜਦੋਂ ਦੇ ਆਪਾਂ ਇਸ ਦੁਨੀਆ ਦੇ ਉੱਤੇ ਸਮਝ ਆਈ, ਆਪਣੀ ਸੁਰਤ ਕੰਮ ਕਰਨ ਲੱਗੀ ਆ, ਵੱਡੇ ਹੋਏ ਆ, ਆਪੇ ਆਪੇ ਹਿਸਾਬ ਲਾ ਲਈਏ ਕਿੰਨੇ ਕਿੰਨੇ ਸਾਲਾਂ ਦੇ ਆ ਤੇ ਕਿੰਨੀਆਂ ਗੁਰੂ ਦੀਆਂ ਗੱਲਾਂ ਕੀਤੀਆਂ ਇੰਨੇ ਸਾਲਾਂ ਦੇ ਵਿੱਚ ਤੇ ਕਿੰਨੀਆਂ ਅਸੀਂ ਸੰਸਾਰ ਦੀਆਂ ਗੱਲਾਂ ਕੀਤੀਆਂ, ਆਪੇ ਐਸਟੀਮੇਟ ਲਾ ਲਈਏ। ਜੇ ਪੰਜ ਘੰਟੇ ਦਸ ਘੰਟੇ ਵੀ ਬਾਣੀ ਪੜ੍ਹ ਲਈ, ਉਹਦੇ ਨਾਲ ਗੱਲਾਂ ਕਰ ਲਈਆਂ, ਤੇ ਦੂਜੇ ਸਵਾਸ ਕਿੰਨੇ? ਚੌਵੀ ਹਜ਼ਾਰ ਸਵਾਸ ਇੱਕ ਦਿਨ ਚ ਆਉਂਦਾ ਆਪਾਂ ਨੂੰ। ਚੌਵੀ ਹਜ਼ਾਰ, ਚੌਵੀ ਹਜ਼ਾਰ ਸਵਾਸਾਂ ਦੇ ਵਿੱਚੋਂ ਕਿੰਨੇ ਸਵਾਸ ਸਾਡੇ ਗੁਰੂ ਨੇ ਗੱਲਾਂ ਕਰਕੇ ਜਾਂ ਸੁਣ ਕੇ ਨਿਕਲੇ ਆ ਤੇ ਕਿੰਨੇ ਸਵਾਸ ਸਾਡੇ ਸੰਸਾਰੀ ਗੱਲਾਂ ਸੁਣ ਕੇ ਕਰਕੇ ਨਿਕਲਦੇ ਆ। ਪਰਮਾਤਮਾ ਧੰਨ ਆ ਮੇਰਾ ਗੁਰੂ। ਕਹਿੰਦੇ ਗਣ ਘਾਲੇ ਸਭ ਦਿਵਸ ਸਾਸ, ਗਣ ਦਾ ਮਤਲਬ ਗਿਣ ਕੇ, ਗਿਣ ਕੇ ਸਾਰਿਆਂ ਦੇ ਦਿਨ ਬਣਾ ਕੇ ਸਵਾਸਾਂ ਦੇ ਘੱਲੇ ਵੇ ਆ, ਅਸੀਂ ਗਾਂਹ ਸਾਲ ਬਣਾ ਲਏ, ਇੰਨੇ ਦਿਨ ਤੂੰ ਜਿਉਣਾ, ਆਹ ਸਵਾਸਾਂ ਤੈਨੂੰ ਦੇ ਕੇ ਤੋਰਿਆ। ਗਣ ਘਾਲੇ ਸਭ ਦਿਵਸ ਸਾਸ, ਨਾ ਬਟਨ ਘਟਨ, ਨਾ ਇਹਦੇ ਚੋਂ ਵਧਣਾ ਨਾ ਇਹਦੇ ਚੋਂ ਘਟਣਾ। ਕਰ ਲੈ ਅਰਦਾਸਾਂ ਜਿੰਨੀਆਂ ਮਰਜ਼ੀ, ਪਾਠ ਸੁੱਖ ਲਾ, ਜੋ ਮਰਜ਼ੀ ਸੁੱਖ ਲਾ, ਇਹ ਤਾਂ ਤੇਰੇ ਇਹ ਜਿੰਨੇ ਪਾਏ ਬਸ ਉਨੇ ਹੀ ਰਹਿਣੇ ਆ। ਨਾ ਬਟਨ ਘਟਨ ਤਿਲ, ਤਿਲ ਕਹਿੰਦੇ ਸਵਾਸਾਂ ਨੂੰ।
ਕਹਿੰਦੇ ਜਿਹੜੇ ਤੈਨੂੰ ਤਿਲ ਦਿੱਤੇ ਆ ਨਾ, ਸਵਾਸ ਦਿੱਤੇ ਆ, ਇਹ ਵਧਣੇ ਘਟਣੇ ਨਹੀਂ। ਸਾਰ, ਸਾਰ ਦਾ ਮਤਲਬ ਸੰਭਾਲ, ਇਹਨਾਂ ਦੀ ਸੰਭਾਲ ਕਰ ਲਾ। ਵਿਅਰਥ ਸੰਸਾਰੀ ਗੱਲਾਂ ਕਰ ਕਰਕੇ ਨਾ ਇਹਨਾਂ ਨੂੰ ਗਵਾਲੀ। ਤੇ ਸੋਚੀਏ ਵੀ ਬਾਣੀ ਦੀ ਗੱਲ ਜੇ ਆਪਾਂ ਕਰ ਨਹੀਂ ਸਕਦੇ ਤਾਂ ਸੁਣ ਲਈਏ ਨਾ। ਹਰ ਗੁਣ ਸੁਣੇ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਰਾਵੈ। ਨਾ ਹਰੀ ਦੀ ਗੱਲ ਕਹਿੰਦੇ ਸੁਣਦਾ ਬੰਦਾ, ਨਾ ਆਪ ਗਾਉਂਦਾ, ਗੱਲਾਂ ਨਾਲ ਹੀ ਅਸਮਾਨ ਤੇ ਚੜਾਉਂਦਾ, ਗੱਲਾਂ ਕਰ ਕਰਕੇ ਨਹੀਂ ਸੁਣਦਾ। ਧੰਨ ਆ ਦਾਤਿਆ ਤੂੰ, ਐਸੇ ਲੋਗਨ ਕੋ ਕਿਆ ਕਹੀਐ। ਕਹਿੰਦੇ ਕੀ ਕਹੀਏ ਇਹੋ ਜਿਹੇ ਲੋਕਾਂ ਨੂੰ। ਹਰ ਗੁਣ ਸੁਣੇ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਰਾਵੈ। ਕਹਿੰਦੇ ਕੀ ਕਹੀਏ ਜਿਹੜੇ ਭਗਤੀ ਤੋਂ ਬਾਝ ਕੀਤੇ ਆ, ਗੁਰੂ ਨੇ ਵਾਂਝੇ ਕੀਤੇ ਵੇ ਆ, ਉਹਨਾਂ ਬਾਰੇ ਕੀ ਕਹੀਏ। ਤਿਨ ਤੇ ਸਦਾ ਡਰਾਨੇ ਰਹੀਐ, ਉਹਨਾਂ ਤੋਂ ਤਾਂ ਡਰ ਕੇ ਰਹੋ ਸਦਾ ਹੀ, ਪਤਾ ਨਹੀਂ ਉਹਨਾਂ ਨੇ ਕੀ ਬੋਲ ਦੇਣਾ। ਸੰਤ ਮਿਲੈ ਕਛ ਸੁਣੀਐ ਕਹੀਐ। ਕਹਿੰਦੇ ਜੇ ਤੈਨੂੰ ਕੋਈ ਸੰਤ ਮਿਲ ਜੇ ਨਾ, ਉਹਦੀ ਗੱਲ ਕੁਛ ਸੁਣੋ ਤੇ ਕਹੀਏ ਦਾ ਮਤਲਬ ਕੀ, ਉਹਨੂੰ ਉਹਨੂੰ ਤੁਸੀਂ ਸਮਝਾਉਣ ਲੱਗ ਜਾਓ, ਕਹਿਣ ਲੱਗ ਜਾਓ ਗੱਲਾਂ ਬਾਣੀ ਐ ਕਹਿੰਦੀ ਹੈ। ਨਹੀਂ ਨਹੀਂ ਨਹੀਂ, ਇਹਦਾ ਮਤਲਬ ਹੈ ਆਪਦੇ ਦਿਲ ਦੀ ਗੱਲ ਕੋਈ ਕਹੋ, ਉਹਦੇ ਕੋਲੇ ਕਰੋ ਵੀ ਆਹ ਚੀਜ਼ ਕਿਵੇਂ ਆ, ਆਹ ਮੈਨੂੰ ਕਿਵੇਂ, ਉਹਦੇ ਕੋਲੇ ਗੱਲ ਕਰੋ। ਮਿਲੈ ਅਸੰਤ, ਐੜਾ ਲੱਗ ਗਿਆ ਮੂਹਰੇ। ਜੇ ਕੋਈ ਅਸੰਤ ਮਿਲ ਜੇ ਤੇ ਫੇਰ ਕੀ ਕਹਿੰਦੇ, ਮਸਟ ਕਰ ਰਹੀ ਹੈ। ਮਸਟ ਕਹਿੰਦੇ ਮੁੱਠੀ ਨੂੰ, ਮੂੰਹ ਬੰਦ ਕਰ ਲਈ, ਫੇਰ ਨਾ ਕਿਤੇ ਉਹਦੇ ਮੂਹਰੇ ਕੋਈ ਗੱਲ ਪੁੱਛ ਬੈਠੀ ਤੇ ਸਾਨੂੰ ਪਤਾ ਕਿਵੇਂ ਲੱਗੂ ਵੀ ਸੰਤ ਕੌਣ ਹੈ ਤੇ ਅਸੰਤ ਕੌਣ ਹੈ। ਉਹ ਵੀ ਬਾਣੀ 'ਚ ਹੀ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਿਆ ਪਿਆ। ਨਾਨਕ ਸੁਹਾਗਣ ਕਿਆ ਕਿਆ ਚਿਹਨ ਹੈ, ਚਿਹਨ ਲੱਛਣ ਨਿਸ਼ਾਨੀ। ਕਹਿੰਦੇ ਸੁਹਾਗਣ ਹੈ ਜਿਹੜੀ, ਉਹਦੀ ਨਿਸ਼ਾਨੀ ਕੀ ਹੈ, ਸਾਨੂੰ ਕੀ ਪਤਾ ਲੱਗੂ ਵੀ ਇਹ ਬੰਦਾ ਸਹੀ ਹੈ ਕਿ ਗਲਤ ਹੈ। ਅਸੀਂ ਤਾਂ ਉੱਥੋਂ ਪਹਿਰਾਵਾ ਵੇਖ ਕੇ ਕਹਿ ਦੇਣਾ ਨਾ ਵੀ ਇਹ ਸੰਤ ਹੈ। ਕਹਿੰਦੇ ਅੰਦਰ ਸੱਚ, ਉਹਨਾਂ ਦੇ ਅੰਦਰ ਸੱਚ। ਸੱਚ ਕਿਹੜਾ? ਅਸੀਂ ਤਾਂ ਸੱਚ ਝੂਠ ਜਿਹੜਾ ਬੋਲ ਲੈਂਦੇ ਹਾਂ ਉਹਨੂੰ ਬੋਲ ਸਮਝਦੇ ਹਾਂ। ਸੱਚ ਉਹ ਹੈ ਜਿਹੜਾ ਸਦਾ ਰਹਿਣਾ। ਸਤਿਗੁਰ ਸਦਾ ਸਦਾ ਹੈ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਾਹਮਣੇ ਰਹਿਆ ਸਮਾਏ। ਜੇ ਸਾਨੂੰ ਇੰਨਾ ਪਤਾ ਲੱਗ ਗਿਆ ਵੀ ਸਾਰਿਆਂ ਦੇ ਵਿੱਚੋਂ ਮੇਰਾ ਗੁਰੂ ਸਮਾਇਆ ਵਾ, ਫਿਰ ਤਾਂ ਅਸੀਂ ਕਿਸੇ ਨੂੰ ਅਪਸ਼ਬਦ ਬੋਲਾਂਗੇ ਹੀ ਨਹੀਂ। ਨਹੀਂ ਬੋਲਾਂਗੇ ਨਾ। ਪਰਿਵਾਰ ਦਾ ਕੋਈ ਵੀ ਮੈਂਬਰ ਆ ਭਾਵੇਂ, ਉਹਨੂੰ ਪਿਆਰ ਨਾਲ ਕਵਾਂਗੇ, ਜਿਹੜੀ ਵੀ ਗੱਲ ਕਵਾਂਗੇ ਉਹਨੂੰ ਅਪਸ਼ਬਦ ਬੋਲਾਂਗੇ ਨਹੀਂ। ਨਾਲੇ ਸਾਨੂੰ ਇਹ ਵੀ ਪਤਾ ਵੀ ਸਾਰਿਆਂ ਦੇ ਵਿੱਚ ਪਰਮਾਤਮਾ ਵਸਦਾ ਹੈ। ਤੇ ਪਰ ਪਰਮਾ ਉਹ ਉਹੀ ਗੱਲ ਵੀ ਉਹਦਾ ਓਟ ਕਿਤੇ ਪਰਮਾਤਮਾ ਉਹ ਸਾਨੂੰ ਸਮਝਾ ਦੇਵੇ ਇਸ ਗੱਲ ਦੀ। ਇੱਕ ਤੁਕ ਪੜ੍ਹਦਿਆਂ ਪੜ੍ਹਦਿਆਂ ਗੁਰੂ ਗ੍ਰੰਥ ਸਾਹਿਬ 'ਚ ਉਹ ਕਿਣਕਾ ਕਿਤੇ ਵਸ ਜੇ ਸਾਡੇ ਅੰਦਰ। ਇਹਦੇ ਵਾਸਤੇ ਸਾਨੂੰ ਹਾੜੇ ਕੱਢਣੇ ਪੈਣੇ ਆ, ਤਰਲੇ ਕੱਢਣੇ ਪੈਣੇ ਆ। ਦਾਤਿਆ ਅਸੀਂ ਕੁਛ ਨਹੀਂ ਮੰਗਦੇ ਤੇਰੇ ਕੋਲ, ਬਸ ਇੱਕ ਜਿਹੜਾ ਤੂੰ ਕਿਹਾ ਨਾ ਕਿਣਕਾ ਜਿਹਦੇ ਅੰਦਰ ਵਸ ਜਾਂਦਾ ਤੇ ਉਹਦੀ ਇੰਨੀ ਮਹਿਮਾ ਬਣਦੀ ਹੈ, ਤੇ ਸਾਨੂੰ ਵੀ ਉਹ ਕਿਣਕਾ ਦੇ ਦੇ। ਮੰਗੀ ਚੱਲ ਗਏ ਰੋ ਰੋ ਕੇ, ਰੋ ਰੋ ਕੇ ਮੰਗੀ ਚੱਲ ਗਏ। ਆ ਬੱਚਾ ਰੋ ਰੋ ਕੇ ਆਪਣੇ ਪੈਰਾਂ ਨੂੰ ਚਿੰਬੜ ਕੇ ਵੱਡੀਆਂ ਵੱਡੀਆਂ ਚੀਜ਼ਾਂ ਲੈ ਲੈਂਦਾ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਪਣੇ ਕੋਲ ਮਨਾ ਲੈਂਦਾ। ਆਪਾਂ ਨੂੰ, ਅਸੀਂ ਗੁਰੂ ਨੂੰ ਨਹੀਂ ਮਨਾ ਸਕਦੇ? ਜੇ ਉਹਦੇ ਸੱਚੇ ਦਿਲੋਂ ਉਹਦੇ ਬੱਚੇ ਬਣੇ ਆ ਤੇ ਫਿਰ ਪਿਓ ਆ ਸਾਡਾ, ਤੇ ਪਿਓ ਤੇ ਸਾਡਾ ਹੱਕ ਆ, ਅਸੀਂ ਮਨਾ ਸਕਦੇ ਆ ਉਹਨੂੰ। ਸਾਰੇ ਕਹਿੰਦੇ ਆ ਵੀ ਅਸੀਂ ਆਹ ਦਾਤਾਂ ਇਹ ਤੋਂ ਮੰਗਣੀਆਂ ਗੁਰੂ ਤੋਂ। ਉਹ ਕਹਿੰਦਾ ਪੁੱਤ ਤੈਨੂੰ ਮੰਗਣ ਦੀ ਲੋੜ ਹੀ ਨਹੀਂ, ਸਭੇ ਥੋਕ ਪ੍ਰਾਪਤੇ ਜਾਵੈ ਇੱਕ ਹੱਥ। ਇਹ ਤਾਂ ਥੋਕ ਆ, ਥੋਕ ਜਿਹੜਾ ਦੁਨੀਆ ਮੰਗਦੀ ਫਿਰਦੀ ਹੈ, ਇਹ ਤਾਂ ਤੈਨੂੰ ਸਾਰੇ ਪ੍ਰਾਪਤ ਹੋ ਜਾਣੇ ਆ।
ਜੇ ਇੱਕ ਗੁਰੂ ਤੇਰੇ ਹੱਥ 'ਚ ਆ ਜੇ ਨਾ, ਹੱਥ 'ਚ ਆਉਣ ਦਾ ਮਤਲਬ ਕੀ ਹੈ? ਹੱਥ 'ਚ ਆਉਣ ਦਾ ਮਤਲਬ ਹੈ ਵੀ ਉਹ ਜਿ- ਜਿਵੇਂ ਬੱਚੇ ਦੇ ਹੱਥ 'ਚ ਪਿਓ ਕਿਵੇਂ ਆ ਜਾਂਦਾ ਹੈ? ਜਦੋਂ ਉਹਨੂੰ ਮਨਾ ਲੈਂਦਾ, ਗੱਲ ਆ ਗਿਆ ਨਾ ਉਹਦੇ ਹੱਥ 'ਚ, ਉਹਨੇ ਹਰ ਗੱਲ ਉਹਦੀ ਮੰਨ ਲੈਣੀ ਹੈ। ਪਰ ਇਹਨੂੰ ਇਹ ਮਤਲਬ ਨਹੀਂ ਕਿ ਅਸੀਂ ਉਹਨੂੰ ਫੜ ਕੇ ਬਹਿ ਜਾਣਾ। ਆਪਦਾ ਪਿਓ ਕਿਹਦਾ ਉਹ ਇਕੱਲੇ ਦਾ? ਉਹ ਤਾਂ ਸਾਂਝਾ ਸਾਹਿਬ ਬਾਪ ਹਮਾਰਾ, ਉਹ ਸਾਰਿਆਂ ਦਾ ਸਾਂਝਾ ਹੈ, ਇੱਕ ਦਾ ਇਕੱਲੇ ਦਾ ਕਿਸੇ ਨਹੀਂ। ਆਪਣ ਬਾਪੈ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ। ਉਹ ਆਪਦਾ ਪਿਓ ਕਿਸੇ ਦਾ ਇਕੱਲੇ ਦਾ ਹੈ ਨਹੀਂ, ਉਹ ਤਾਂ ਭਾਵਨਾ ਦਾ ਹੈ। ਜਿਹਦੀ ਭਾਵਨਾ ਸਹੀ ਹੈ, ਬਸ ਉਹਨੂੰ ਉਹਨੇ ਬੁਝਾ ਦੇਣਾ ਹੈ, ਉਹਨੂੰ ਉਹ ਤੱਤ ਅਸਲੀਅਤ ਸਮਝ ਦੇ ਦਿੰਦਾ ਹੈ। ਬਾਕੀ ਅ, ਅ, ਨਹੀਂ ਬਾਕੀ ਨੂੰ ਪਤਾ ਲੱਗਦਾ ਬਸ ਕਿਸੇ ਦੇ ਨਹੀਂ। ਪਰਮਾਤਮਾ ਕਿਰਪਾ ਕਰੇ, ਸਾਨੂੰ ਸਮੱਤ ਬਖਸ਼ੇ। ਹੇ ਸੱਚੇ ਪਾਤਸ਼ਾਹ, ਅੱਗੇ ਤੋਂ ਸੁੱਧ ਤੇ ਸਪਸ਼ਟ ਕਥਾ ਕਰਨ ਦੀ, ਗੱਲਾਂ ਤੇਰੇ ਨਾਲ ਕਰਨ ਦੀ ਸਮੱਤ ਬਖਸ਼ਣੀ। ਇੱਕ ਨਹੀਂ, ਅਨੇਕਾਂ ਗਲਤੀਆਂ, ਮੈਨੂੰ ਤਾਂ ਇਹ ਲੱਗਦਾ ਮੈਂ ਸਾਰਾ ਕੁਝ ਗਲਤੀ ਬੋਲੀ ਜਾਂਦੀ ਹਾਂ। ਸੱਚ ਜਾਣਿਓ, ਮੈਨੂੰ ਆਉਂਦਾ ਨਹੀਂ ਕੁਝ ਵੀ, ਪਤਾ ਨਹੀਂ ਉਹ ਆਪੇ ਹੀ ਅੰਦਰੋਂ ਬੁਲਾਈ ਜਾਂਦਾ ਧੱਕੇ ਨਾਲ। ਪਰਮਾਤਮਾ ਕਿਰਪਾ ਕਰੇ, ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਸੁਣਨ ਦੀ, ਕਥਾ ਵਿਚਾਰ ਕਰਨ ਦੀ, ਕੀਰਤਨ ਕਰਨ ਦੀ ਸਮੱਤ ਬਖਸ਼ੇ। ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਮੈਂ ਗਲਤ ਬੋਲ ਗਈ, ਸਭ ਕੁਝ ਹੀ ਗਲਤ ਬੋਲ ਗਈ। ਜੇ ਕਿਣਕਾ ਵੀ ਇੱਕ ਤੁਹਾਨੂੰ ਲੱਗਿਆ ਨਾ ਵੀ ਸਹੀ ਹੈ, ਤੇ ਉਹਨੂੰ ਬੰਨ ਲਿਓ ਪੱਲੇ, ਬਾਕੀ ਮੇਰਾ ਸਾਰਾ ਕੁਝ ਮਾਫ ਕਰ ਦਿਓ। ਹੇ ਸੱਚੇ ਪਾਤਸ਼ਾਹ, ਸਭ ਦਾ ਭਲਾ ਕਰੀ, ਕੁੱਲ ਦਾ ਭਲਾ ਕਰੀ। ਬੁਲਾਓ ਫਤਿਹ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।